ਚੱਕਰ ਵਿੱਚ ਪਾਉਣੀ ਐ, ਮੈਂ ਚੱਕਰ ਵਿੱਚ ਪੈਂਦਾ ਨਹੀਂ।
punjabi ਗਾਇਕੀ ਅਤੇ punjabi ਗਾਇਕਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਫੈਨਸ ਵੇਖਣ ਨੂੰ ਮਿਲ ਜਾਣਗੇ, ਪਰ ਸਿੰਗਰਜ਼ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਧਾਰਮਿਕ ਪ੍ਰੋਗਰਾਮ ਦੇ ਵਿੱਚ ਗਏ ਨੇ ਤਾਂ ਉਹ ਧਾਰਮਿਕ ਗੀਤ ਹੀ ਗਾਉਣ। ਤਾਂ ਉਹਨਾਂ ਦੇ ਵਿੱਚ ਚਿੰਤਪੂਰਨੀ ਮਾਤਾ ਦੇ ਇੱਕ ਪ੍ਰੋਗਰਾਮ ਦੇ ਵਿੱਚ punjabi ਗਾਇਕ ਬੱਬੂ ਮਾਨ ਦੇ ਵੱਲੋਂ ਹਥਿਆਰਾਂ ਨੂੰ ਪ੍ਰਮੋਸ਼ਨ ਕਰਦੇ ਹੋਏ ਜਿਹੜੇ ਗੀਤ ਗਾਏ ਗਏ ਨੇ, ਉਸ ਨੂੰ ਲੈ ਕੇ ਹੁਣ ਸਿੰਗਰ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ। ਤੇ ਇੱਥੇ ਹੁਣ ਲੁਧਿਆਣਾ ਦੇ ਡੀਸੀ ਨੂੰ ਇੱਕ ਲੈਟਰ ਦੇ ਰਾਹੀਂ ਸ਼ਿਕਾਇਤ ਭੇਜੀ ਗਈ ਹੈ ਸਨਾਤਨ ਧਰਮ ਵਾਲਿਆਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਆਖਰ ਉਹਨਾਂ ਨੇ ਚਿੰਤਪੁਰਨੀ ਮਾਤਾ ਦੇ ਪ੍ਰੋਗਰਾਮ ਦੇ ਵਿੱਚ ਗਾਇਕਾਂ ਨੂੰ ਸੱਦਾ ਇਸ ਲਈ ਦਿੱਤਾ ਸੀ ਤਾਂ ਕਿ ਉਹ ਆ ਕੇ ਧਾਰਮਿਕ ਗੀਤ ਗਾਉਣ ਤੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਧਾਰਮਿਕ ਇਤਿਹਾਸ ਦੇ ਨਾਲ ਜੋੜ ਪਾਉਣ। ਪਰ ਅਸੀਂ ਵੇਖਦੇ ਹਾਂ ਕਿ punjabi ਗਾਇਕ ਜਦੋਂ ਇੱਕ ਵਾਰ ਗਾਉਣਾ ਸ਼ੁਰੂ ਕਰ ਦੇਣ ਤਾਂ ਹਥਿਆਰਾਂ ਦੀ ਪ੍ਰਮੋਸ਼ਨ ਵਾਲੇ ਗੀਤ ਇੱਕ ਅੱਧੇ ਉਹਨਾਂ ਦੇ ਵੱਲੋਂ ਗਾਏ ਜਾਂਦੇ ਨੇ, ਜਿਸ ਤੋਂ ਬਾਅਦ ਉਹ ਵਿਵਾਦਾਂ 'ਚ ਘਿਰ ਜਾਂਦੇ ਨੇ। ਤਾਂ ਅਸਲ ਦੇ ਵਿੱਚ ਮੌਕੇ ਦੀ ਜਿਹੜੀ ਨਜ਼ਾਕਤ ਹੈ ਉਸ ਨੂੰ ਵੇਖਦੇ ਹੋਏ ਸਿੰਗਰਜ਼ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਹੜੇ ਪ੍ਰੋਗਰਾਮ ਦੇ ਵਿੱਚ ਗਾ ਰਹੇ ਨੇ। ਜਦੋਂ ਉਹ ਕਨਸਰਟ ਕਰਦੇ ਨੇ, ਉਹ ਖੁੱਲ੍ਹੇਆਮ ਗੀਤ ਗਾ ਦਿੰਦੇ ਨੇ, ਪਰ ਉਹ ਇਹ ਵੀ ਨਹੀਂ ਸੋਚਦੇ ਕਿ ਨੌਜਵਾਨਾਂ ਦੇ ਮਨ ਤੇ ਕੀ ਪ੍ਰਭਾਵ ਪਵੇਗਾ। ਤਾਂ ਹਥਿਆਰਾਂ ਦੀ ਪ੍ਰਮੋਸ਼ਨ ਕਰਦੇ ਹੋਏ ਗੀਤ ਤਾਂ ਗਾਣੇ ਕਿਸੇ ਵੀ ਤਰੀਕੇ ਨਾਲ ਅਸੀਂ ਸਹੀ ਨਹੀਂ ਠਹਿਰਾ ਸਕਦੇ। ਉਸ ਤੋਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਜਦੋਂ ਤੁਸੀਂ ਗਏ ਹੋ ਤਾਂ ਤੁਹਾਨੂੰ ਧਾਰਮਿਕ ਭੇਟਾਂ ਹੀ ਗਾਉਣੀਆਂ ਚਾਹੀਦੀਆਂ ਨੇ, ਤਾਂ ਵਿਵਾਦਾਂ ਦੇ ਵਿੱਚ ਘਿਰਨਾ ਵੀ ਲਾਜ਼ਮੀ ਜਿਹੀ ਗੱਲ ਸੀ। ਤਾਂ ਹੁਣ ਸਨਾਤਨ ਧਰਮ ਵਾਲਿਆਂ ਨੇ ਲੁਧਿਆਣਾ ਦੇ ਡੀਸੀ ਨੂੰ ਲੈਟਰ ਲਿਖਿਆ ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਜਿਹੜੇ ਪ੍ਰਬੰਧਕਾਂ ਨੇ ਇਹ ਪ੍ਰਬੰਧ ਕੀਤੇ ਸ਼ੋਅ ਦੇ, ਉਹਨਾਂ ਤੇ ਵੀ ਕਾਰਵਾਈ ਹੋਵੇ ਤੇ ਸਿੰਗਰਸ ਤੇ ਵੀ ਕਾਰਵਾਈ ਦੀ ਗੱਲ ਆਖੀ ਹੈ।
ਅਸੀਂ ਇੱਥੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜਿਹੜਾ ਉਹਦਾ ਵਿਸ਼ਾ ਹੈ। ਅਸੀਂ ਜੈਮਲ ਲੰਗਰ ਸੇਵਾ ਸਮਿਤੀ ਵੱਲੋਂ ਆਏ ਜੀ। ਅਸੀਂ ਹਰ ਮਹੀਨੇ ਦੀ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ।
ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ ਚੌਦਾਂ ਤਰੀਕ ਨੂੰ ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ, ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ। ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ ਪੰਦਰਾਂ ਔਰ ਸੋਲਾਂ ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉੱਥੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ, ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵੈ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ, ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ ਅਸੀਂ live ਦੇਖਿਆ ਜੀ, ਆਪਣਾ YouTube ਤੇ ਵੀ live ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ ਜੀ।
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ ਸੋਲਾਂ ਨੂੰ, ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਅੰਮ੍ਰਿਤ ਮਾਨ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਅਸੀਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਤੋਂ ਆ ਜੀ। ਸਾਡੇ ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਹੈ ਜੀ। ਅਸੀਂ ਹੁਣ ਵੀ ਸੰਗਰਾਂਦ ਤੇ ਭੰਡਾਰਾ ਲਾਉਣ ਗਏ ਸੀ ਤੇ ਸਾਡੇ ਨਜ਼ਰ ਵਿੱਚ ਆਇਆ, ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਉੱਥੇ ਦਾਰੂਆਂ ਦੇ ਗਾਣੇ ਗਾਏ ਜੀ, ਡਾਂਸਰਾਂ ਨਚਾਈਆਂ ਗਈਆਂ ਜੀ, ਜਿਹਦੇ ਕਰਕੇ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ ਜੀ। ਇੱਕ ਪਾਸੇ ਮਾਤਾ ਦੀ ਜੋਤ ਹੈ, ਮਾਤਾ ਦਾ ਦਰਬਾਰ ਹੈ ਤੇ ਦੂਜੇ ਪਾਸੇ ਉੱਥੇ ਮੇਲੇ ਦੇ ਵਿੱਚ ਲੋਕੀ ਦਾਰੂਆਂ ਪੀ ਕੇ ਨੱਚ ਰਹੇ ਹੈ ਆਪਣੇ ਅਸ਼ਲੀਲ ਗਾਣਿਆਂ ਤੇ, ਦਾਰੂਆਂ ਵਾਲਿਆਂ ਤੇ, ਹਥਿਆਰਾਂ ਵਾਲਿਆਂ ਤੇ, ਜਿਸ ਕਰਕੇ ਸਾਡੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਤੇ ਇਹ ਇੱਕ ਕਿਸਮ ਦੀ ਜੀ ਬੇਅਦਬੀ ਹੈ, ਬਹੁਤ ਹੀ ਹੱਦ ਤੱਕ ਬੇਅਦਬੀ ਹੈ ਜੀ, ਜੋ ਅਸੀਂ ਸਹਿਣ ਨਹੀਂ ਕਰ ਸਕਦੇ। ਤੇ ਅਸੀਂ ਡੀਸੀ ਸਾਹਿਬ ਤੋਂ, ਕਮਿਸ਼ਨਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਉੱਥੇ ਪ੍ਰਸ਼ਾਸਨ ਦੇ ਜਾਂ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇੱਕ ਹੀ ਮੰਗ ਹੈ, ਜਾਂ ਤਾਂ ਉੱਥੇ ਮਾਤਾ ਦੀ ਜੋਤ ਨਾ ਹੋਵੇ, ਦਰਬਾਰ ਨਾ ਹੋਵੇ ਤੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ। ਮੇਲਾ ਚੱਲੇ, ਅੰਬ ਮਹੋਤਸਵ, ਹਿਮਾਚਲ ਮਹੋਤਸਵ, ਕੁਛ ਵੀ ਰੱਖ ਲੈਣ, ਪਰ ਮਾਂ ਚਿੰਤਪੁਰਨੀ ਦੇ ਨਾਮ ਤੇ ਅਸੀਂ ਇੱਦਾਂ ਬੇਅਦਬੀ ਨਹੀਂ ਹੋਣ ਦੇਵਾਂਗੇ।
ਮੈਂ ਐਡਵੋਕੇਟ ਸਾਗਰ ਲਕਸ਼ੇ, ਡਿਸਟ੍ਰਿਕਟ ਕੋਰਟ ਲੁਧਿਆਣਾ ਤੋਂ। ਮੈਂ ਮਾਂ ਮਾਂ ਚਿੰਤਪੁਰਨੀ ਲੰਗਰ ਸੇਵਾ ਸਮਿਤੀ ਦੇ ਨਾਲ ਜੁੜਿਆ ਹੋਇਆ ਵਾਂ ਅਤੇ ਅਸੀਂ ਜਿ- ਜਿਵੇਂ ਕਿ ਸਵਾਮੀ ਜੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਵੀ ਅਸੀਂ ਹਰ ਸੰਗਰਾਂਦ ਨੂੰ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਪਏ ਹਾਂ, ਅਤੇ ਇਸ ਵਾਰੀ ਦੇਖਣ 'ਚ ਇਹ ਆਇਆ ਕਿ ਊਨਾ ਡਿਸਟ੍ਰਿਕਟ ਦੇ ਵਿੱਚ ਅੰਬ ਖੇਤਰ ਦੇ ਵਿੱਚ ਇੱਕ ਪ੍ਰੋਗਰਾਮ ਸਰਕਾਰ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਤੋਂ ਔਰ ਬਹੁਤ ਸਾਰੇ ਆਲੇ ਦੁਆਲੇ ਤੋਂ ਕੁਛ ਸਿੰਗਰਾਂ ਨੂੰ ਬੁਲਾਇਆ ਬੁਲਾਇਆ ਗਿਆ ਸੀ, ਜਿਹੜੇ ਕਿ ਪੰਜਾਬੀ ਸਿੰਗਰ ਸਨ।
ਚਿੰਤਪੁਰਨੀ।
ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਨਿਊਜ਼ ਦੇ ਵਿੱਚ live ਆ ਰਿਹਾ ਔਰ ਹਾਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਹੈ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿ ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇ ਭੂਮੀ ਦੇ ਵਿੱਚ ਜਾ ਕੇ ਮਾਂ ਚਿੰਤਪੁਰਨੀ ਦਰਬਾਰ 'ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਅਤੇ ਉਹਨਾਂ ਦੇ ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਚੱਕ ਲਓ ਰਫਲਾ। ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਕਿਤੇ ਉਹ ਮੇਲਾ ਸੀਗਾ ਜੀ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਅਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ, ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਅਤੇ ਜਿਹੜੇ
ਮੇ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ? ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ ਦੇਖੋ ਜੀ ਕਾਰਵਾਈ ਤਾਂ ਉਸ ਪਰਸਨ 'ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਅਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪ ਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪ ਰੇਖਾ ਬਣਾ ਲਿੱਤੀ ਜਾਂਦੀ ਹੈ।
ਤੇ ਐਡਵੋਕੇਟ ਸਾਹਿਬ, ਉਹ ਕਲਿੱਪ ਵਗੈਰਾ ਹੈਗੀ ਤੁਹਾਡੇ ਕੋਲ ਜਿਹੜੀ?
ਦੇਖੋ ਜੀ, ਲਿਪ ਜਿਹੜੀ ਕਲਿੱਪ ਹੈਗੀ ਹੈ ਜਾਂ ਵੀਡੀਓਜ਼ ਹੈ, ਇਹ ਸਾਡੇ ਕੋਲ ਵੀ ਹੈ, ਸਾਡੇ ਕੋਲ ਅਲੱਗ ਤੋਂ ਪੈਨ ਡਰਾਈਵ 'ਚ ਹੈ ਔਰ ਫੋਨ ਦੇ ਵਿੱਚ ਵੀ ਹੈ। ਬਲਕਿ ਅਗਰ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨਿਊਜ਼ ਚੈਨਲ ਤੁਸੀਂ ਸਰਚ ਕਰੋਗੇ, ਉੱਤੇ ਵੀ ਮਿਲੂਗੀ ਔਰ YouTube 'ਤੇ ਵੀ ਮਿਲੇਗੀ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਹੀ ਕਲਿੱਪਸ ਨੂੰ ਕੱਢ ਕੇ, ਲੋਕਲ ਜਿਹੜੀਆਂ live ਕਲਿੱਪ ਸੀ ਉਹਨਾਂ ਨੂੰ ਵੀ ਕੱਢ ਕੇ ਅੱਜ ਅਸੀਂ ਸਬਮਿਟ ਕੀਤੀਆਂ ਨੇ, ਅਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕਲ ਜਿਹੜਾ ਸਾਡਾ ਡਿਸਟ੍ਰਿਕਟ ਲੁਧਿਆਣੇ ਦਾ ਪ੍ਰਸ਼ਾਸਨ ਹੈ, ਇੱਥੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰੇਗਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ ਬਣਦੀ ਕਾਰਵਾਈ ਹੋਊਗੀ, ਜੋ ਸਾਡੀ ਰਿਪਰੈਜ਼ੈਂਟੇਸ਼ਨ ਹੋਏਗੀ ਉਹਨਾਂ ਦੁਆਰਾ, ਤੇ ਉਹ ਜ਼ਰੂਰ ਕੀਤੀ ਜਾਏਗੀ, ਸਾਨੂੰ ਆਸ ਹੈ ਜੀ।
ਤੇ ਕਿਹੜੇ ਕਿਹੜੇ ਸਿੰਗਰ ਸੀ ਜੀ?
ਸਿੰਗਰ ਦੇਖੋ ਜੀ, ਸਰਕਾਰ ਵੱਲੋਂ ਤਾਂ ਬੁਲਾਏ ਗਏ ਜਿਹੜੇ ਸਾਨੂੰ ਪਤਾ ਨੇ, ਬੱਬੂ ਮਾਨ ਪੰਜਾਬੀ ਸਿੰਗਰ ਨੇ ਔਰ ਅੰਮ੍ਰਿਤ ਮਾਨ ਪੰਜਾਬੀ ਸਿੰਗਰ ਹੈ, ਇਹ ਦੋਨਾਂ ਨੂੰ ਬੁਲਾਇਆ। ਇਸ ਤੋਂ ਇਲਾਵਾ ਹੋਰ ਕਿਹੜੇ ਨੇ ਉਹ ਤਾਂ ਉਹਨਾਂ ਨੇ ਹੀ ਦੱਸਣਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਦੇਖੋ ਉਹਦੇ ਉਹਦੇ ਵਿੱਚ ਤੁ ਤੁਸੀਂ ਅਗਰ ਪ੍ਰੋਗਰਾਮ ਦੀ ਰੂਪਰੇਖਾ ਦੇਖਣਗੇ, ਪਹਿਲੇ ਦਿਨ ਜਦੋਂ ਪੰਦਰਾਂ ਤਰੀਕ ਨੂੰ ਪ੍ਰੋਗਰਾਮ ਹੋਇਆ, ਉਹਦੇ ਵਿੱਚ ਵੀ ਇੰਨੀ ਹਫੜਾ ਦਫੜੀ ਸੀ, ਕੋਈ ਮੈਨੇਜਮੈਂਟ ਨਹੀਂ ਸੀ, ਅਤੇ ਇਹ ਕਿਤੋਂ ਵੀ ਮਤਲਬ ਦੇਖਣ ਨੂੰ ਨਹੀਂ ਆਉਂਦਾ ਕਿ ਕਿਸੇ ਵੀ ਮੇਲੇ ਦੇ ਵਿੱਚ, ਜਿਹੜਾ ਧਾਰਮਿਕ ਮੇਲਾ ਹੋਵੇ ਔਰ ਪਰਮਾਤਮਾ ਦੇ ਨਾਮ 'ਤੇ ਕੀਤਾ ਗਿਆ ਹੋਵੇ, ਉਹਦੇ 'ਚ ਸਿੰਗਰਸ ਦੇ ਨਾਲ ਡਾਂਸਰਸ ਡਾਂਸ ਕਰ ਰਹੀਆਂ ਨੇ ਸਟੇਜ ਦੇ ਵਿੱਚ। ਇਹ ਤਾਂ ਮੰਨਣਯੋਗ ਨਹੀਂ ਹੈ, ਇਹ ਇਹ ਆਪੱਤੀਜਨਕ ਹੈ ਅਤੇ ਅਸੀਂ ਸਾਰਿਆਂ ਨੇ ਆਪਣੀ ਆਪੱਤੀ ਦਾਇਰ ਕੀਤੀ ਹੈ ਅਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਕਦੀ ਪ੍ਰੋਤਸਾਹਨ ਨਾ ਕਰੋ ਅਤੇ ਇਹਨਾਂ ਦਾ ਹਮੇਸ਼ਾ ਵਿਰੋਧ ਕਰੋ।
ਤੇ ਹੁਣ ਕਾਨੂੰਨੀ ਕਾਰ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਅਸੀਂ ਅਸੀਂ ਕਾਨੂੰਨੀ ਕਾਰਵਾਈ ਦੀ ਕ ਮੰਗ ਕਰਦੇ ਹਾਂ। ਜੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਤੇ ਅਸੀਂ ਅੱਗੇ ਵੀ ਜਾਵਾਂਗੇ।
ਜੇ ਅਗਰ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੋਊਗਾ?
ਦੇਖੋ ਜੀ, ਜਿਹੜਾ ਅਗਲਾ ਕਦਮ ਹੈ, ਸਾਡੀ ਸਮਿਤੀ ਹੈ, ਸਾਡੀ ਕਮੇਟੀ ਹੈ, ਕਮੇਟੀ ਦੇ ਵਿੱਚ ਜੋ ਅਸੀਂ ਵਿੱਚ ਆਪਣੇ ਵਿਚਾਰ ਰੱਖਣਗੇ ਜਾਂ ਜੋ ਅਸੀਂ ਫੈਸਲਾ ਲਵਾਂਗੇ ਆਪਸ 'ਚ ਮਿਲ ਕੇ ਜਾਂ ਜੋ ਸਵਾਮੀ ਜੀ ਸਾਨੂੰ ਆਦੇਸ਼ ਕਰਨਗੇ, ਉਸੇ ਉਸੀ ਉਸੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਤੂੰ ਚੱਕਰ ਵਿੱਚ ਪਾਉਣੀ ਐ, ਮੈਂ ਚੱਕਰ ਵਿੱਚ ਪੈਂਦਾ ਨਹੀਂ।
ਪੰਜਾਬੀ ਗਾਇਕੀ ਅਤੇ ਪੰਜਾਬੀ ਗਾਇਕਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਫੈਨਸ ਵੇਖਣ ਨੂੰ ਮਿਲ ਜਾਣਗੇ, ਪਰ ਸਿੰਗਰਸ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਧਾਰਮਿਕ ਪ੍ਰੋਗਰਾਮ ਦੇ ਵਿੱਚ ਗਏ ਨੇ ਤਾਂ ਉਹ ਧਾਰਮਿਕ ਗੀਤ ਹੀ ਗਾਉਣ। ਤਾਂ ਉਹਨਾਂ ਦੇ ਵਿੱਚ ਚਿੰਤਪੂਰਨੀ ਮਾਤਾ ਦੇ ਇੱਕ ਪ੍ਰੋਗਰਾਮ ਦੇ ਵਿੱਚ ਪੰਜਾਬੀ ਗਾਇਕ ਬੱਬੂ ਮਾਨ ਦੇ ਵੱਲੋਂ ਹਥਿਆਰਾਂ ਨੂੰ ਪ੍ਰਮੋਸ਼ਨ ਕਰਦੇ ਹੋਏ ਜਿਹੜੇ ਗੀਤ ਗਾਏ ਗਏ ਨੇ, ਉਸ ਨੂੰ ਲੈ ਕੇ ਹੁਣ ਸਿੰਗਰ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ ਤੇ ਇੱਥੇ ਹੁਣ ਲੁਧਿਆਣਾ ਦੇ ਡੀਸੀ ਨੂੰ ਇੱਕ ਲੈਟਰ ਦੇ ਰਾਹੀਂ ਸ਼ਿਕਾਇਤ ਭੇਜੀ ਗਈ ਹੈ ਸਨਾਤਨ ਧਰਮ ਵਾਲਿਆਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਆਖਰ ਉਹਨਾਂ ਨੇ ਚਿੰਤਪੁਰਨੀ ਮਾਤਾ ਦੇ ਪ੍ਰੋਗਰਾਮ ਦੇ ਵਿੱਚ ਗਾਇਕਾਂ ਨੂੰ ਸੱਦਾ ਇਸ ਲਈ ਦਿੱਤਾ ਸੀ ਤਾਂ ਕਿ ਉਹ ਆ ਕੇ ਧਾਰਮਿਕ ਗੀਤ ਗਾਉਣ ਤੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਧਾਰਮਿਕ ਇਤਿਹਾਸ ਦੇ ਨਾਲ ਜੋੜ ਪਾਉਣ। ਪਰ ਅਸੀਂ ਵੇਖਦੇ ਹਾਂ ਕਿ ਪੰਜਾਬੀ ਗਾਇਕ ਜਦੋਂ ਇੱਕ ਵਾਰ ਗਾਉਣਾ ਸ਼ੁਰੂ ਕਰ ਦੇਣ ਤਾਂ ਹਥਿਆਰਾਂ ਦੀ ਪ੍ਰਮੋਸ਼ਨ ਵਾਲੇ ਗੀਤ ਇੱਕ ਅੱਧੇ ਉਹਨਾਂ ਦੇ ਵੱਲੋਂ ਗਾਏ ਜਾਂਦੇ ਨੇ, ਜਿਸ ਤੋਂ ਬਾਅਦ ਉਹ ਵਿਵਾਦਾਂ 'ਚ ਘਿਰ ਜਾਂਦੇ ਨੇ। ਤਾਂ ਅਸਲ ਦੇ ਵਿੱਚ ਮੌਕੇ ਦੀ ਜਿਹੜੀ ਨਜ਼ਾਕਤ ਹੈ ਉਸ ਨੂੰ ਵੇਖਦੇ ਹੋਏ ਸਿੰਗਰਸ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਹੜੇ ਪ੍ਰੋਗਰਾਮ ਦੇ ਵਿੱਚ ਗਾ ਰਹੇ ਨੇ। ਜਦੋਂ ਉਹ ਕਨਸਰਟ ਕਰਦੇ ਨੇ, ਉਹ ਖੁੱਲ੍ਹੇਆਮ ਗੀਤ ਗਾ ਦਿੰਦੇ ਨੇ, ਪਰ ਉਹ ਇਹ ਵੀ ਨਹੀਂ ਸੋਚਦੇ ਕਿ ਨੌਜਵਾਨਾਂ ਦੇ ਮਨ ਤੇ ਕੀ ਪ੍ਰਭਾਵ ਪਵੇਗਾ। ਤਾਂ ਹਥਿਆਰਾਂ ਦੀ ਪ੍ਰਮੋਸ਼ਨ ਕਰਦੇ ਹੋਏ ਗੀਤ ਤਾਂ ਗਾਣੇ ਕਿਸੇ ਵੀ ਤਰੀਕੇ ਨਾਲ ਅਸੀਂ ਸਹੀ ਨਹੀਂ ਠਹਿਰਾ ਸਕਦੇ। ਉਸ ਤੋਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਜਦੋਂ ਤੁਸੀਂ ਗਏ ਹੋ ਤਾਂ ਤੁਹਾਨੂੰ ਧਾਰਮਿਕ ਭੇਟਾਂ ਹੀ ਗਾਉਣੀਆਂ ਚਾਹੀਦੀਆਂ ਨੇ, ਤਾਂ ਵਿਵਾਦਾਂ ਦੇ ਵਿੱਚ ਘਿਰਨਾ ਵੀ ਲਾਜ਼ਮੀ ਜਿਹੀ ਗੱਲ ਸੀ। ਤਾਂ ਹੁਣ ਸਨਾਤਨ ਧਰਮ ਵਾਲਿਆਂ ਨੇ ਲੁਧਿਆਣਾ ਦੇ ਡੀਸੀ ਨੂੰ ਲੈਟਰ ਲਿਖਿਆ ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਪ੍ਰਬੰਧਕਾਂ ਨੇ ਇਹ ਪ੍ਰਬੰਧ ਕੀਤੇ ਸ਼ੋਅ ਦੇ ਉਹਨਾਂ ਤੇ ਵੀ ਕਾਰਵਾਈ ਹੋਵੇ ਤੇ ਸਿੰਗਰਸ ਤੇ ਵੀ ਕਾਰਵਾਈ ਦੀ ਗੱਲ ਆਖੀ ਹੈ।
ਅਸੀਂ ਇੱਥੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜਿਹੜਾ ਉਹਦਾ ਵਿਸ਼ਾ ਹੈ, ਅਸੀਂ ਜੈਮਲ ਲੰਗਰ ਸੇਵਾ ਸਮਿਤੀ ਵੱਲੋਂ ਆਏ ਜੀ। ਅਸੀਂ ਹਰ ਮਹੀਨੇ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ।
ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ ਚੌਦਾਂ ਤਰੀਕ ਨੂੰ ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ, ਦਰਬਾਰ ਮਹਾਰਾਣੀ ਦਾ ਭਵਿਆ ਉੱਥੇ ਲੱਗਾ ਹੋਇਆ। ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ ਪੰਦਰਾਂ ਔਰ ਸੋਲਾਂ ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉੱਥੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ, ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ ਅਸੀਂ live ਦੇਖਿਆ ਜੀ, ਆਪਣਾ YouTube ਤੇ ਵੀ live ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ ਜੀ।
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ ਸੋਲਾਂ ਨੂੰ, ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਅੰਮ੍ਰਿਤ ਮਾਨ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ।
ਅੱਛਾ ਜੀ।
ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਜੀ।
ਅਸੀਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਤੋਂ ਆ ਜੀ। ਸਾਡੇ ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਹੈ ਜੀ। ਅਸੀਂ ਹੁਣ ਵੀ ਸੰਗਰਾਂਦ ਤੇ ਭੰਡਾਰਾ ਲਾਉਣ ਗਏ ਸੀ ਤੇ ਸਾਡੇ ਨਜ਼ਰ ਵਿੱਚ ਆਇਆ, ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਉੱਥੇ ਦਾਰੂਆਂ ਦੇ ਗਾਣੇ ਗਾਏ ਜੀ, ਡਾਂਸਰਾਂ ਨਚਾਈਆਂ ਗਈਆਂ ਜੀ, ਜਿਹਦੇ ਕਰਕੇ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ ਜੀ। ਇੱਕ ਪਾਸੇ ਮਾਤਾ ਦੀ ਜੋਤ ਹੈ, ਮਾਤਾ ਦਾ ਦਰਬਾਰ ਹੈ ਤੇ ਦੂਜੇ ਪਾਸੇ ਉੱਥੇ ਮੇਲੇ ਦੇ ਵਿੱਚ ਲੋਕੀ ਦਾਰੂਆਂ ਪੀ ਕੇ ਨੱਚ ਰਹੇ ਹੈ ਆਪਣੇ ਅਸ਼ਲੀਲ ਗਾਣਿਆਂ ਤੇ, ਦਾਰੂਆਂ ਵਾਲਿਆਂ ਤੇ, ਹਥਿਆਰਾਂ ਵਾਲਿਆਂ ਤੇ, ਜਿਸ ਕਰਕੇ ਸਾਡੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਤੇ ਇਹ ਇੱਕ ਕਿਸਮ ਦੀ ਜੀ ਬੇਅਦਬੀ ਹੈ, ਬਹੁਤ ਹੀ ਹੱਦ ਤੱਕ ਬੇਅਦਬੀ ਹੈ ਜੀ, ਜੋ ਅਸੀਂ ਸਹਿਣ ਨਹੀਂ ਕਰ ਸਕਦੇ। ਤੇ ਅਸੀਂ ਡੀਸੀ ਸਾਹਿਬ ਤੋਂ, ਕਮਿਸ਼ਨਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਉੱਥੇ ਪ੍ਰਸ਼ਾਸਨ ਦੇ ਜਾਂ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇੱਕ ਹੀ ਮੰਗ ਹੈ, ਜਾਂ ਤਾਂ ਉੱਥੇ ਮਾਤਾ ਦੀ ਜੋਤ ਨਾ ਹੋਵੇ, ਦਰਬਾਰ ਨਾ ਹੋਵੇ ਤੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ। ਮੇਲਾ ਚੱਲੇ, ਅੰਬ ਮਹੋਤਸਵ, ਹਿਮਾਚਲ ਮਹੋਤਸਵ, ਕੁਛ ਵੀ ਰੱਖ ਲੈਣ, ਪਰ ਮਾਂ ਚਿੰਤਪੁਰਨੀ ਦੇ ਨਾਮ ਤੇ ਅਸੀਂ ਇੱਦਾਂ ਬੇਅਦਬੀ ਨਹੀਂ ਹੋਣ ਦੇਵਾਂਗੇ।
ਮੈਂ ਐਡਵੋਕੇਟ ਸਾਗਰ ਲਕਸ਼ੇ, ਡਿਸਟ੍ਰਿਕਟ ਕੋਰਟ ਲੁਧਿਆਣਾ ਤੋਂ। ਮੈਂ ਮਾਂ ਮਾਂ ਚਿੰਤਪੁਰਨੀ ਲੰਗਰ ਸੇਵਾ ਸਮਿਤੀ ਦੇ ਨਾਲ ਜੁੜਿਆ ਹੋਇਆ ਵਾਂ ਅਤੇ ਅਸੀਂ ਜਿ- ਜਿਵੇਂ ਕਿ ਸਵਾਮੀ ਜੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਵੀ ਅਸੀਂ ਹਰ ਸੰਗਰਾਂਦ ਨੂੰ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਪਏ ਹਾਂ, ਅਤੇ ਇਸ ਵਾਰੀ ਦੇਖਣ 'ਚ ਇਹ ਆਇਆ ਕਿ ਊਨਾ ਡਿਸਟ੍ਰਿਕਟ ਦੇ ਵਿੱਚ ਅੰਬ ਖੇਤਰ ਦੇ ਵਿੱਚ ਇੱਕ ਪ੍ਰੋਗਰਾਮ ਸਰਕਾਰ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਤੋਂ ਔਰ ਬਹੁਤ ਸਾਰੇ ਆਲੇ ਦੁਆਲੇ ਤੋਂ ਕੁਛ ਸਿੰਗਰਾਂ ਨੂੰ ਬੁਲਾਇਆ ਬੁਲਾਇਆ ਗਿਆ ਸੀ, ਜਿਹੜੇ ਕਿ ਪੰਜਾਬੀ ਸਿੰਗਰ ਸਨ।
ਚਿੰਤਪੁਰਨੀ।
ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਨਿਊਜ਼ ਦੇ ਵਿੱਚ live ਆ ਰਿਹਾ ਔਰ ਹਾਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਹੈ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿ ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣ ਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇ ਭੂਮੀ ਦੇ ਵਿੱਚ ਜਾ ਕੇ ਮਾਂ ਚਿੰਤਪੁਰਨੀ ਦਰਬਾਰ 'ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਅਤੇ ਉਹਨਾਂ ਦੇ ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਚੱਕ ਲਓ ਰਫਲਾ। ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਕਿਤੇ ਉਹ ਮੇਲਾ ਸੀਗਾ ਜੀ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਅਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ, ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਅਤੇ ਜਿਹੜੇ
ਮੇ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ? ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ ਦੇਖੋ ਜੀ ਕਾਰਵਾਈ ਤਾਂ ਉਸ ਪਰਸਨ 'ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਅਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪ ਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪ ਰੇਖਾ ਬਣਾ ਲਿੱਤੀ ਜਾਂਦੀ ਹੈ।
ਤੇ ਐਡਵੋਕੇਟ ਸਾਹਿਬ, ਉਹ ਕਲਿੱਪ ਵਗੈਰਾ ਹੈਗੀ ਤੁਹਾਡੇ ਕੋਲ ਜਿਹੜੀ?
ਦੇਖੋ ਜੀ, ਲਿਪ ਜਿਹੜੀ ਕਲਿੱਪ ਹੈਗੀ ਹੈ ਜਾਂ ਵੀਡੀਓਜ਼ ਹੈ, ਇਹ ਸਾਡੇ ਕੋਲ ਵੀ ਹੈ, ਸਾਡੇ ਕੋਲ ਅਲੱਗ ਤੋਂ ਪੈਨ ਡਰਾਈਵ 'ਚ ਹੈ ਔਰ ਫੋਨ ਦੇ ਵਿੱਚ ਵੀ ਹੈ। ਬਲਕਿ ਅਗਰ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨਿਊਜ਼ ਚੈਨਲ ਤੁਸੀਂ ਸਰਚ ਕਰੋਗੇ, ਉੱਤੇ ਵੀ ਮਿਲੂਗੀ ਔਰ YouTube 'ਤੇ ਵੀ ਮਿਲੇਗੀ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਹੀ ਕਲਿੱਪਸ ਨੂੰ ਕੱਢ ਕੇ, ਲੋਕਲ ਜਿਹੜੀਆਂ live ਕਲਿੱਪ ਸੀ ਉਹਨਾਂ ਨੂੰ ਵੀ ਕੱਢ ਕੇ ਅੱਜ ਅਸੀਂ ਸਬਮਿਟ ਕੀਤੀਆਂ ਨੇ, ਅਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕਲ ਜਿਹੜਾ ਸਾਡਾ ਡਿਸਟ੍ਰਿਕਟ ਲੁਧਿਆਣੇ ਦਾ ਪ੍ਰਸ਼ਾਸਨ ਹੈ, ਇੱਥੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰੇਗਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ ਬਣਦੀ ਕਾਰਵਾਈ ਹੋਊਗੀ, ਜੋ ਸਾਡੀ ਰਿਪਰੈਜ਼ੈਂਟੇਸ਼ਨ ਹੋਏਗੀ ਉਹਨਾਂ ਦੁਆਰਾ, ਤੇ ਉਹ ਜ਼ਰੂਰ ਕੀਤੀ ਜਾਏਗੀ, ਸਾਨੂੰ ਆਸ ਹੈ ਜੀ।
ਤੇ ਕਿਹੜੇ ਕਿਹੜੇ ਸਿੰਗਰ ਸੀ ਜੀ?
ਸਿੰਗਰ ਦੇਖੋ ਜੀ, ਸਰਕਾਰ ਵੱਲੋਂ ਤਾਂ ਬੁਲਾਏ ਗਏ ਜਿਹੜੇ ਸਾਨੂੰ ਪਤਾ ਨੇ, ਬੱਬੂ ਮਾਨ ਪੰਜਾਬੀ ਸਿੰਗਰ ਨੇ ਔਰ ਅੰਮ੍ਰਿਤ ਮਾਨ ਪੰਜਾਬੀ ਸਿੰਗਰ ਹੈ, ਇਹ ਦੋਨਾਂ ਨੂੰ ਬੁਲਾਇਆ।
ਠੀਕ।
ਇਸ ਤੋਂ ਇਲਾਵਾ ਹੋਰ ਕਿਹੜੇ ਨੇ ਉਹ ਤਾਂ ਉਹਨਾਂ ਨੇ ਹੀ ਦੱਸਣਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਦੇਖੋ ਉਹਦੇ ਉਹਦੇ ਵਿੱਚ ਤੁ ਤੁਸੀਂ ਅਗਰ ਪ੍ਰੋਗਰਾਮ ਦੀ ਰੂਪਰੇਖਾ ਦੇਖਣਗੇ, ਪਹਿਲੇ ਦਿਨ ਜਦੋਂ ਪੰਦਰਾਂ ਤਰੀਕ ਨੂੰ ਪ੍ਰੋਗਰਾਮ ਹੋਇਆ, ਉਹਦੇ ਵਿੱਚ ਵੀ ਇੰਨੀ ਹਫੜਾ ਦਫੜੀ ਸੀ, ਕੋਈ ਮੈਨੇਜਮੈਂਟ ਨਹੀਂ ਸੀ, ਅਤੇ ਇਹ ਕਿਤੋਂ ਵੀ ਮਤਲਬ ਦੇਖਣ ਨੂੰ ਨਹੀਂ ਆਉਂਦਾ ਕਿ ਕਿਸੇ ਵੀ ਮੇਲੇ ਦੇ ਵਿੱਚ ਜਿਹੜਾ ਧਾਰਮਿਕ ਮੇਲਾ ਹੋਵੇ ਔਰ ਪਰਮਾਤਮਾ ਦੇ ਨਾਮ 'ਤੇ ਕੀਤਾ ਗਿਆ ਹੋਵੇ, ਉਹਦੇ 'ਚ ਸਿੰਗਰਸ ਦੇ ਨਾਲ ਡਾਂਸਰਸ ਡਾਂਸ ਕਰ ਰਹੀਆਂ ਨੇ ਸਟੇਜ ਦੇ ਵਿੱਚ। ਇਹ ਤਾਂ ਮੰਨਣਯੋਗ ਨਹੀਂ ਹੈ, ਇਹ ਇਹ ਆਪੱਤੀਜਨਕ ਹੈ ਅਤੇ ਅਸੀਂ ਸਾਰਿਆਂ ਨੇ ਆਪਣੀ ਆਪੱਤੀ ਦਾਇਰ ਕੀਤੀ ਹੈ ਅਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਕਦੀ ਪ੍ਰੋਤਸਾਹਨ ਨਾ ਕਰੋ ਅਤੇ ਇਹਨਾਂ ਦਾ ਹਮੇਸ਼ਾ ਵਿਰੋਧ ਕਰੋ।
ਤੇ ਹੁਣ ਕਾਨੂੰਨੀ ਕਾਰ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਅਸੀਂ ਅਸੀਂ ਕਾਨੂੰਨੀ ਕਾਰਵਾਈ ਦੀ ਕ ਮੰਗ ਕਰਦੇ ਹਾਂ। ਜੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਤੇ ਅਸੀਂ ਅੱਗੇ ਵੀ ਜਾਵਾਂਗੇ।
ਜੇ ਅਗਰ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੋਊਗਾ?
ਦੇਖੋ ਜੀ, ਜਿਹੜਾ ਅਗਲਾ ਕਦਮ ਹੈ, ਸਾਡੀ ਸਮਿਤੀ ਹੈ, ਸਾਡੀ ਕਮੇਟੀ ਹੈ, ਕਮੇਟੀ ਦੇ ਵਿੱਚ ਜੋ ਅਸੀਂ ਵਿਚ ਆਪਣੇ ਵਿਚਾਰ ਰੱਖਣਗੇ ਜਾਂ ਜੋ ਅਸੀਂ ਫੈਸਲਾ ਲਵਾਂਗੇ ਆਪਸ 'ਚ ਮਿਲ ਕੇ ਜਾਂ ਜੋ ਸਵਾਮੀ ਜੀ ਸਾਨੂੰ ਆਦੇਸ਼ ਕਰਨਗੇ, ਉਸੇ ਉਸੀ ਉਸੇ ਅਨੁਸਾਰ ਅਸੀਂ ਕਾਰਵਾਈ ਕਰਾਂਗੇ।
ਤੂੰ ਚੱਕਰ ਵਿੱਚ ਪਾਉਣੀ ਐ, ਮੈਂ ਚੱਕਰ ਵਿੱਚ ਪੈਂਦਾ ਨਹੀਂ।
punjabi ਗਾਇਕੀ ਅਤੇ punjabi ਗਾਇਕਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਨੂੰ ਫੈਨਸ ਵੇਖਣ ਨੂੰ ਮਿਲ ਜਾਣਗੇ, ਪਰ ਸਿੰਗਰਸ ਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਧਾਰਮਿਕ ਪ੍ਰੋਗਰਾਮ ਦੇ ਵਿੱਚ ਗਏ ਨੇ ਤਾਂ ਉਹ ਧਾਰਮਿਕ ਗੀਤ ਹੀ ਗਾਉਣ। ਤਾਂ ਉਹਨਾਂ ਦੇ ਵਿੱਚ ਚਿੰਤਪੂਰਨੀ ਮਾਤਾ ਦੇ ਇੱਕ ਪ੍ਰੋਗਰਾਮ ਦੇ ਵਿੱਚ punjabi ਗਾਇਕ ਬੱਬੂ ਮਾਨ ਦੇ ਵੱਲੋਂ ਹਥਿਆਰਾਂ ਨੂੰ ਪ੍ਰਮੋਸ਼ਨ ਕਰਦੇ ਹੋਏ ਜਿਹੜੇ ਗੀਤ ਗਾਏ ਗਏ ਨੇ, ਉਸ ਨੂੰ ਲੈ ਕੇ ਹੁਣ ਸਿੰਗਰ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ ਤੇ ਇੱਥੇ ਹੁਣ ਲੁਧਿਆਣਾ ਦੇ ਡੀਸੀ ਨੂੰ ਇੱਕ ਲੈਟਰ ਦੇ ਰਾਹੀਂ ਸ਼ਿਕਾਇਤ ਭੇਜੀ ਗਈ ਹੈ ਸਨਾਤਨ ਧਰਮ ਵਾਲਿਆਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਆਖਰ ਉਹਨਾਂ ਨੇ ਚਿੰਤਪੁਰਨੀ ਮਾਤਾ ਦੇ ਪ੍ਰੋਗਰਾਮ ਦੇ ਵਿੱਚ ਗਾਇਕਾਂ ਨੂੰ ਸੱਦਾ ਇਸ ਲਈ ਦਿੱਤਾ ਸੀ ਤਾਂ ਕਿ ਉਹ ਆ ਕੇ ਧਾਰਮਿਕ ਗੀਤ ਗਾਉਣ ਤੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਧਾਰਮਿਕ ਇਤਿਹਾਸ ਦੇ ਨਾਲ ਜੋੜ ਪਾਉਣ। ਪਰ ਅਸੀਂ ਵੇਖਦੇ ਹਾਂ ਕਿ punjabi ਗਾਇਕ ਜਦੋਂ ਇੱਕ ਵਾਰ ਗਾਉਣਾ ਸ਼ੁਰੂ ਕਰ ਦੇਣ ਤਾਂ ਹਥਿਆਰਾਂ ਦੀ ਪ੍ਰਮੋਸ਼ਨ ਵਾਲੇ ਗੀਤ ਇੱਕ ਅੱਧੇ ਉਹਨਾਂ ਦੇ ਵੱਲੋਂ ਗਾਏ ਜਾਂਦੇ ਨੇ, ਜਿਸ ਤੋਂ ਬਾਅਦ ਉਹ ਵਿਵਾਦਾਂ 'ਚ ਘਿਰ ਜਾਂਦੇ ਨੇ। ਤਾਂ ਅਸਲ ਦੇ ਵਿੱਚ ਮੌਕੇ ਦੀ ਜਿਹੜੀ ਨਜ਼ਾਕਤ ਹੈ ਉਸ ਨੂੰ ਵੇਖਦੇ ਹੋਏ ਸਿੰਗਰਸ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਹੜੇ ਪ੍ਰੋਗਰਾਮ ਦੇ ਵਿੱਚ ਗਾ ਰਹੇ ਨੇ। ਜਦੋਂ ਉਹ ਕਨਸਰਟ ਕਰਦੇ ਨੇ, ਉਹ ਖੁੱਲ੍ਹੇਆਮ ਗੀਤ ਗਾ ਦਿੰਦੇ ਨੇ, ਪਰ ਉਹ ਇਹ ਵੀ ਨਹੀਂ ਸੋਚਦੇ ਕਿ ਨੌਜਵਾਨਾਂ ਦੇ ਮਨ ਤੇ ਕੀ ਪ੍ਰਭਾਵ ਪਵੇਗਾ। ਤਾਂ ਹਥਿਆਰਾਂ ਦੀ ਪ੍ਰਮੋਸ਼ਨ ਕਰਦੇ ਹੋਏ ਗੀਤ ਤਾਂ ਗਾਣੇ ਕਿਸੇ ਵੀ ਤਰੀਕੇ ਨਾਲ ਅਸੀਂ ਸਹੀ ਨਹੀਂ ਠਹਿਰਾ ਸਕਦੇ। ਉਸ ਤੋਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਜਦੋਂ ਤੁਸੀਂ ਗਏ ਹੋ ਤਾਂ ਤੁਹਾਨੂੰ ਧਾਰਮਿਕ ਭੇਟਾਂ ਹੀ ਗਾਉਣੀਆਂ ਚਾਹੀਦੀਆਂ ਨੇ, ਤਾਂ ਵਿਵਾਦਾਂ ਦੇ ਵਿੱਚ ਘਿਰਨਾ ਵੀ ਲਾਜ਼ਮੀ ਜਿਹੀ ਗੱਲ ਸੀ। ਤਾਂ ਹੁਣ ਸਨਾਤਨ ਧਰਮ ਵਾਲਿਆਂ ਨੇ ਲੁਧਿਆਣਾ ਦੇ ਡੀਸੀ ਨੂੰ ਲੈਟਰ ਲਿਖਿਆ ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਜਿਹੜੇ ਪ੍ਰਬੰਧਕਾਂ ਨੇ ਇਹ ਪ੍ਰਬੰਧ ਕੀਤੇ ਸ਼ੋਅ ਦੇ ਉਹਨਾਂ ਤੇ ਵੀ ਕਾਰਵਾਈ ਹੋਵੇ ਤੇ ਸਿੰਗਰਸ ਤੇ ਵੀ ਕਾਰਵਾਈ ਦੀ ਗੱਲ ਆਖੀ ਹੈ।
ਅਸੀਂ ਇੱਥੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜਿਹੜਾ ਉਹਦਾ ਵਿਸ਼ਾ ਹੈ, ਅਸੀਂ ਜੈਮਲ ਲੰਗਰ ਸੇਵਾ ਸਮਿਤੀ ਵੱਲੋਂ ਆਏ ਜੀ। ਅਸੀਂ ਹਰ ਮਹੀਨੇ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ।
ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ ਚੌਦਾਂ ਤਰੀਕ ਨੂੰ ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ, ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ। ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ ਪੰਦਰਾਂ ਔਰ ਸੋਲਾਂ ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ, ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ ਅਸੀਂ live ਦੇਖਿਆ ਜੀ, ਆਪਣਾ YouTube ਤੇ ਵੀ live ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ ਜੀ।
ਬਿਲਕੁਲ ਜੀ,
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ ਸੋਲਾਂ ਨੂੰ, ਪੰਦਰਾਂ ਨੂੰ ਬੱਬੂ ਮਾਨ ਸ਼ਾਇਦ।
ਅੰਮ੍ਰਿਤ ਮਾਨ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਇਸ ਨੂੰ ਮੇਲਾ ਚੱਲਦਾ ਰਹੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ।
ਅੱਛਾ ਜੀ।
ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਮਨ ਨੂੰ ਠੇਸ ਪਹੁੰਚਦੀ ਹੈ ਜੀ, ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਜੀ।
ਅਸੀਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਤੋਂ ਆ ਜੀ। ਸਾਡੇ ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਹੈ ਜੀ। ਅਸੀਂ ਹੁਣ ਵੀ ਸੰਗਰਾਂਦ ਤੇ ਭੰਡਾਰਾ ਲਾਉਣ ਗਏ ਸੀ ਤੇ ਸਾਡੇ ਨਜ਼ਰ ਵਿੱਚ ਆਇਆ, ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ।